ਹਾਂ, ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ, ਮੈਂ ਸਮਝ ਗਈ ਤੁਹਾਡੀ ਗੱਲ ਭਾਬੀ। ਕੋਈ ਗੱਲ ਨਹੀਂ, ਮੈਂ ਥੋੜ੍ਹੇ ਦਿਨਾਂ ਤੱਕ ਆਵਾਂਗੀ। ਇਹ ਇੱਕ ਜਿਹੜੀ ਬੁੱਢੀ ਜੀ ਨਾ ਘਰੋਂ ਨਿਕਲਣ ਨਹੀਂ ਦਿੰਦੀ, ਮੈਂ ਕੋਈ ਹਿਸਾਬ ਬਣਾ ਕੇ ਨਿਕਲਾਂਗੀ ਘਰੋਂ। ਤੁਸੀਂ ਫਿਕਰ ਨਾ ਕਰੋ, ਮੈਂ ਆਵਾਂਗੀ। ਹੋਰ ਲੈ ਚਿੰਤਾ ਨਾ ਕਰੋ, ਮੈਂ ਕਹਿੰਦੀ ਵੀ ਮੈਂ ਆਵਾਂਗੀ ਦੋ ਚਾਰ ਦਿਨ ਤੱਕ। ਠੀਕ।
ਇੱਥੇ ਆਈ ਐ, ਕੀ ਗੱਲ ਆ?
ਹਾਂ, ਭਾਬੀ ਮੇਰੀ ਦਾ ਫੋਨ ਆਇਆ ਸੀ ਤੇ ਮੈਂ ਮਾਤਾ ਸਾਹਮਣੇ ਕੀਤਾ ਨਹੀਂ।
ਹਾਂ,
ਮਾਤਾ ਕਹਿੰਦੀ ਹਰ ਪੇਕਿਆਂ ਦੀ ਹੈ, ਨੂੰ ਦੱਸਦੀ ਵੀ ਹੈ ਇੱਥੋਂ ਦੀ ਚੁਗਲੀਆਂ ਚਾਗਲੀਆਂ ਕਰਦੀ ਰਹਿ।
ਮਾਤਾ ਦੇ ਦਿਮਾਗ 'ਚ ਜੂੰ ਸ਼ੁਰੂ ਤੋਂ ਆ ਨਾ, ਉਹਨੂੰ ਇਹੋ ਆ ਜਦੋਂ ਦੇ ਫੋਨ ਲੈ ਕੇ ਨੇ ਦਿੱਤੇ ਆ ਕਿ ਇਹ ਬਸ ਪੇਕਿਆਂ ਨਾਲ ਚੁਗਲੀਆਂ ਹੀ ਕਰਦੀਆਂ।
ਹਾਂ, ਤੇ ਹੋਰ ਚੁਗਲੀਆਂ ਹੀ ਕਰਦੀਆਂ ਰਹਿੰਦੀਆਂ।
ਦੱਸ, ਸਾਡਾ ਦਿਮਾਗ ਕੰਮ ਨਹੀਂ ਕਰਦਾ?
ਹਾਂ, ਹੋਰ ਤੇ ਹੋਰ ਤੇ ਤੂੰ ਨਾ ਇਹੋ ਜਿਹੀਆਂ ਕਰਤੂਤਾਂ ਕਰ ਤੇ ਨਾ ਅਸੀਂ ਚੁਗਲੀਆਂ ਕਰੀਏ।
ਜਿਸ ਤਰ੍ਹਾਂ ਦੀ ਮਾਤਾ ਨਾ, ਆਪਾਂ ਇੰਨੀ ਉਮਰ ਇੱਥੇ ਕੱਢਣੀ ਨਹੀਂ ਸੀ। ਅੱਛਾ, ਮੇਰੀ ਗੱਲ ਸੁਣ, ਤੈਨੂੰ ਪਤਾ ਨਹੀਂ ਕੱਲ ਬਾਜ਼ਾਰ ਗਈਆਂ ਸੀ ਹੈਂ?
ਆਹੋ।
ਤੇ ਮੈਂ ਪਾਇਲ ਨੂੰ ਪੁੱਛਿਆ, ਪਾਇਲ ਤੇ ਮੈਂ ਕਿਹਾ ਤੂੰ ਪਾਇਲ ਕੀ ਗੱਲ, ਤੂੰ ਥੱਕੀ ਕਿਉਂ ਆ, ਲੱਤਾਂ ਕਿਉਂ ਚੁੱਕ ਚੁੱਕ ਮਾਰਨ ਡਈ ਆ, ਤੇ ਨਾਲੇ ਗਈ ਕਿੱਥੇ ਸੀ ਚਾਰ ਪੰਜ ਘੰਟੇ ਲਾਏ ਆ?
ਹਾਂ,
ਮਾਤਾ ਦੀਆਂ ਕਰਤੂਤਾਂ ਸੁਣ ਲਾ। ਮਾਤਾ ਨੇ ਕੀ ਕੀਤਾ, ਇੱਥੋਂ ਲੈ ਗਈ ਇਹਨੂੰ ਬਾਜ਼ਾਰ ਤੇ ਕਹਿੰਦੀ ਤੁਹਾਨੂੰ ਸੂਟ ਲੈ ਕੇ ਦੇਣੀਆਂ ਤੁਹਾਡੀਆਂ ਮਾਵਾਂ ਵਾਸਤੇ।
ਕੀ? ਅੱਛਾ। ਹਾਂ,
ਤੇ ਆਂਦੀ ਪਾਇਲ ਕਹਿੰਦੀ ਕਿ ਉੱਥੇ ਮੰਮਾ ਜਾ ਕੇ ਕਹਿੰਦੀ ਆ ਕਿ ਕੀਰਾ ਕਹਿੰਦੇ ਸਰ ਨਾਲ ਮਹਿੰਗੇ ਸੂਟ ਵਿਖਾ, ਸਰ ਨਾਲ ਮਹਿੰਗੇ ਸੂਟ ਵਿਖਾ। ਤੇ ਆਂਦੇ ਬਿੱਲ ਹਰੇ ਪੈਂਤੀ ਸੌ ਕੇ ਸੈਂਤੀ ਸੌ ਬਣਿਆ, ਤੇ ਉਹਨਾਂ ਕਹਿੰਦੀ ਪੰਜ ਸੌ ਲੈਣਾ ਜੇ, ਤੇ ਦੁਕਾਨ ਵਾਲੇ ਨੇ ਧੱਕੇ ਦੇ ਕੇ ਬਾਹਰ ਕੱਢਿਆ, ਕਹਿੰਦਾ ਨਿਕਲੋ ਬਾਹਰ।
ਲੈ ਫਿੱਟੇ ਮੂੰਹ ਸਾਡਾ, ਇਹ ਤੇ ਬਦਨਾਮੀ ਕਰਾਉਣ ਤੇ ਲੱਗੀ ਸਾਡੇ ਘਰ ਦੀ।
ਪਤਾ ਨਹੀਂ ਸੱਤ ਅੱਠ ਸੂਟ ਹੈ, ਇੰਨੇ ਪੈਸਾ ਐਡਾ ਹਿੱਕ ਤੇ ਲੈ ਕੇ ਮਰਨਾ, ਉਹ ਪੈਸੇ ਦਾ ਫਾਇਦਾ ਕੀ ਜਿਹੜਾ ਧੀਆਂ ਪੁੱਤਾਂ ਨੂੰ ਖੁਸ਼ੀ ਨਾ ਦੇ ਸਕੇ ਹੈਂ?
ਹਾਂ, ਉਹ ਤੇ ਹੈ ਹੀ ਹੈ, ਉਹ ਤੇ ਹੈ ਹੀ ਹੈ। ਹਾਂ ਹਾਂ,
ਆਪਾਂ ਤੇ ਭੈਣੇ ਕੱਢ ਲਈ ਆ ਹੈਂ, ਤੇ ਆ ਬੱਚੇ ਅੱਜ ਕੱਲ੍ਹ ਤੇ ਕੱਢਣਗੇ ਹੈਂ?
ਕਿੱਥੇ ਕੱਟਣਗੇ?
ਦੂਜੀ ਹੋਰ ਕਰਤੂਤ ਸੁਣ ਲਾ, ਗਲੀ ਚੋਂ ਤੇ ਆਪਾਂ ਸਬਜ਼ੀ ਲੈ ਹੀ ਲੈਂਦੇ ਹਾਂ ਮਾੜੀ ਚੰਗੀ, ਤੇ ਸਾਨੂੰ ਪਤਾ ਮਾਤਾ ਦੀ ਕਰਤੂਤਾਂ ਦਾ।
ਹੂੰ। ਹਾਂ ਹਾਂ,
ਪੋਤਰੀ ਨੂੰ ਤਾਂ ਪਹਿਲੀ ਵਾਰੀ ਪਤਾ ਲੱਗਾ ਨਾ, ਆਂਦੀ ਸਬਜ਼ੀਆਂ ਲੈ ਲਏ, ਗੰਢੇ ਆਲੂ ਬਤਾਊਂ ਬਤਾਊਂ ਲੈ ਲਏ ਇਹਨੇ ਹੈਂ, ਤੇ ਉਹਨੇ ਪਾਤੀਆਂ ਇੰਨੀਆਂ ਕੁ ਮਿਰਚਾਂ, ਸਬਜ਼ੀ ਫੇਰ ਉੱਥੇ ਹੀ ਸੁੱਟੀ ਉਹਨੇ। ਕਹਿੰਦੀ ਇੰਨੀ ਸਬਜ਼ੀ ਦੇ ਨਾਲ ਇੰਨੀਆਂ ਕੁ ਮਿਰਚਾਂ? ਕਹਿੰਦਾ ਆਹੋ ਭੈਣ ਜੀ ਇੰਨੀਆਂ ਕੁ ਮਿਰਚਾਂ।
ਲੈ
ਆਂਦੀ ਆ ਇੰਨੇ ਬਤਾਊਂ ਵੱਖਰੇ ਲਏ, ਉਹਨੂੰ ਕਹਿੰਦੀ ਹੁਣ ਮਿਰਚਾਂ ਪਾ, ਉਹਨੇ ਬਤਾਊਆਂ ਨਾਲ ਮਿਰਚਾਂ ਪਾਤੀਆਂ। ਫਿਰ ਕਹਿੰਦੀ ਗੰਢੇ ਦੇ, ਫਿਰ ਉਹਨੇ ਇੰਨੀਆਂ ਕੁ ਮਿਰਚਾਂ ਪਾਤੀਆਂ। ਫਿਰ ਕਹਿੰਦੀ ਆਲੂ ਦੇ, ਤੇ ਦੁਕਾਨ ਵਾਲੇ ਨੂੰ ਕਹਿੰਦੀ ਹੁਣ ਦੱਸ, ਪੰਜ ਸਬਜ਼ੀ ਦੇ ਨਾਲ ਤੂੰ ਇੰਨੀਆਂ ਕੁ ਮਿਰਚਾਂ ਦਿੱਤੀਆਂ ਤੇ ਉਹੋ ਹੀ ਪੰਜ ਸਬਜ਼ੀਆਂ ਲਈਆਂ ਤੇ ਹੁਣ ਮਿਰਚਾਂ ਇੰਨੀਆਂ ਦੇ, ਮੇਰੇ ਮੇਰੇ ਪੈਸੇ ਬਚੇ
ਐਡਾਨੀਆਂ ਢੇਰ ਨੇ ਇਕੱਠੇ। ਇਹ ਇਹੀ ਕੁਛ ਕਰਦੀ ਹੁੰਦੀ ਉਹ, ਗਲੀ 'ਚ ਵੀ ਇਹੀ ਕੁਛ ਕਰਦੀ ਹੈ, ਮਹੱਲਾ ਸਾਰਾ ਵੇਖਦਾ।
ਹੈਂ। ਜੇ ਕੁੜੀ ਨੂੰ ਕਿਤੇ ਗੋਲ ਗੱਪੇ ਖਵਾਉਣ ਲੱਗੀ ਤੇ ਅਖੇ ਵੀਹਾਂ ਦੇ ਤਿੰਨ ਗੋਲ ਗੱਪੇ ਤੇ ਆਪ ਦੋ ਖਾਧੇ ਤੇ ਉਹਨੂੰ ਅਖੇ।
ਹਾਂ, ਇੱਕ ਫਿੱਟੇ ਮੂੰਹ, ਕੀ ਕਿਦਨੇ ਕੋਈ ਕਿਸੇ ਨੇ ਖੁਸ਼ ਨਹੀਂ ਹੈਗਾ ਇਹਦੇ ਨਾਲ, ਨਾ ਬੱਚੇ ਤੇ ਨਾ ਵੱਡੇ, ਕੋਈ ਨਹੀਂ ਖੁਸ਼ ਹੈਗਾ ਇਹਦੇ ਨਾਲ।
ਮੇਰੀ ਗੱਲ ਸੁਣ ਲਾ ਭੈਣੇ, ਉਹ ਤਾਂ ਹਾਸੇ ਮਜ਼ਾਕ 'ਚ ਆਪਾਂ ਕਰਦੀਆਂ ਰਹਿੰਦੀਆਂ ਮਾਤਾ ਦੀਆਂ ਗੱਲਾਂ, ਪਰ ਆਹ ਕੰਮ ਨਹੀਂ ਉਹ ਚੰਗਾ।
ਹਾਂ ਹਾਂ। ਨਹੀਂ, ਸੂਟ ਲਿਆਈ ਹੈ।
ਸਵਾਹ ਲੈ ਕੇ ਆਈ ਸੱਤਾਂ ਚੁੱਲ੍ਹਿਆਂ ਦੀ।
ਸਿਰਮਾ ਇਹ ਤਾਂ ਕਹਿੰਦੀ ਸੀ ਸੌ ਦੇ ਦੋ ਲੈ ਕੇ ਦੇਣੇ ਆ, ਸੌ ਦੇ ਦੋ, ਇੱਕ ਪਾ ਤੇ ਇੱਕ ਧੋ।
ਨੀ ਭੈਣਾ, ਸੌ ਸੌ ਦੇ ਦੋ ਤੂੰ ਗੱਲ ਕਹਿਣ ਡਈ ਆ, ਉਹ ਜਿਹੜੇ ਸੱਤ ਅੱਠ ਸੂਟ ਇਹਨੇ ਲਏ ਸੀ ਪੰਜ ਸੌ ਦੇਣ ਡਈ ਸੀ, ਉਹ ਤਾਂ ਪੰਜਾਹ ਦਾ ਵੀ ਨਹੀਂ, ਤੀਹਾਂ ਚਾਲੀਆਂ ਦੇ ਇੱਕ ਪੈਣਾ ਸੀ।
ਹਾਂ,
ਚਲਾ ਗਾ ਦਫਾ ਕਰ ਇਹਦਾ ਹਾਲ, ਸਾਡੀ ਤੇ ਇਸ ਤਰ੍ਹਾਂ ਲੰਘੀ ਆ ਹੈ, ਨਾ ਇਹਨੇ ਮਰਨਾ ਤੇ ਨਾ ਸਾਨੂੰ ਮਰਨ ਦੇਣਾ।
ਫੱਟੇ ਮੂੰਹ। ਇਹਨੇ ਨਹੀਂ ਸੁਧਰਨਾ। ਹਾਂ, ਤੂੰ ਦੇਖੀ, ਹਾਂ, ਨਾਲ ਮੰਨ ਦੇਖਿਆ ਨਾ ਉਸ ਕਿਰਨ ਨਾਲ ਕੀ ਹਾਲ ਕਰਨ ਲੱਗੀ।
ਆਹੋ ਆਹੋ
ਇਹ ਕੀ ਬਣੀ ਹੋਈ ਹੈ ਨਾ, ਇੰਨੇ ਸੋਹਣੇ ਕੱਪੜੇ ਪਾ ਕੇ ਇੰਨੀ ਪਿਆਰੀ ਲੱਗਦੀ ਪਈ, ਇਹ ਕੀ ਬਣੀ ਹੋਈ ਹੈ, ਇਹ ਕੀ ਕੱਪੜੇ ਪਾਏ ਹੈ?
ਭੈਣ ਜੀ ਮੇਰੀ ਗੱਲ ਸੁਣ ਲਾ, ਆਪਾਂ ਤਾਂ ਸਾਰੀ ਉਮਰ ਕੱਢ ਲਈ, ਪਰ ਆਪਾਂ ਆਪਣੇ ਬੱਚਿਆਂ ਨੂੰ ਨਹੀਂ ਇਸ ਤਰ੍ਹਾਂ ਕਰਨਾ।
ਹਾਂ, ਮੈਂ ਤੇ ਕਿਰਨ ਨੂੰ ਖਿੱਚ ਕੇ ਲੈ ਗਈ, ਮੈਂ ਕਿਹਾ ਇਹਨੇ ਇੰਝ ਹੀ ਰਹਿਣਾ। ਮੈਂ ਮਾਤਾ ਨੂੰ ਸੁਣਾਤਾ ਹੀ, ਮੈਂ ਕਿਹਾ ਸਾਨੂੰ ਤੇ ਦੱਬ ਲਿਆ ਗਲੇ ਕੱਪੜੇ ਤੇ ਸਾਨੂੰ ਸਾਰੀ ਉਮਰ ਸਾਡੀ ਕੱਟ ਤੇ ਮੈਂ ਦੀਆਂ ਰੀਝਾਂ ਨਹੀਂ।
ਚੱਲ ਤੇ ਆ ਤੇਰੇ ਪੇਕਿਓ ਹੀ ਆਏ ਕੱਪੜੇ, ਮੈਂ ਵੀ ਕੱਢ ਕੇ ਪਾਇਆ, ਮੈਂ ਵੀ ਪਾਏ ਅੱਜ।
ਆਹੋ, ਤੇ ਮੈਂ ਦੇਖਣੀ ਪਈ ਇਹਨੂੰ। ਹਾਂ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਆਪਣੀ ਨੂੰਹ ਦੀਆਂ ਰੀਝਾਂ ਨਹੀਂ ਕਿਤੇ ਖਰਾਬ ਹੋਣ ਦੇਣੀ, ਨਾ ਦੱਬਣ ਦੇਣੀ।
ਅਸਲ 'ਚ ਨਾ ਆਪਾਂ ਇਹਦੇ ਕੋਲ ਹੈਗੇ ਡਰਦੇ, ਇਹਦੀਆਂ ਸੋਟੀਆਂ ਖਾ ਲਈ ਦੀਆਂ, ਤੇ ਇਹ ਨਹੀਂ ਕਿ ਜਿਹੜੀਆਂ ਸੋਟੀਆਂ ਡਾਂਗਾਂ ਸਾਡੇ ਤੇ ਵੱਜ ਗਈਆਂ ਤੇ ਹੁਣ ਆਪਾਂ ਆਪਣੀ ਨੂੰਹਾਂ ਤੇ ਵੀ ਮਰਵਾਈਏ, ਇਹ ਕੁਝ ਨਹੀਂ ਹੋਣ ਦੇਣਾ।
ਹਾਂ ਹਾਂ, ਮੈਂ ਨਹੀਂ ਮਰਵਾਉਣੀ, ਮੈਂ ਤੇ ਕਹਿ ਤਾ।
ਕੱਲ ਨੂੰ ਮੇਰਾ ਵੀ ਭੈਣਾ ਜਵਾਈ ਭਾਈ ਆਣਾ, ਇਹਨੇ ਕੀ ਕਰਨਾ, ਚਲਾ ਜਾ।
ਹਾਂ, ਮੈਂ ਕਿਹਾ ਮੈਂ ਨਹੀਂ ਆਪਣੀ। ਲੈ ਖਲੋ ਜਾ ਇੱਕ ਮਿੰਟ, ਮਾਸੀ ਦਾ ਫੋਨ ਆਣ ਡੇ।
ਹਾਂ ਤੇਰੀ ਮਾਸੀ ਤਾਂ ਤੇਰੀ ਮਾਸੀ ਨੂੰ ਕਿੱਥੋਂ ਚ ਤੇਰੀ ਮਾਸੀ
ਇਹਨੂੰ ਆਈ ਕਿੱਥੋਂ ਲੋੜ ਪੈ ਗਈ ਮੇਰੇ? ਉਹ ਨਹੀਂ, ਮੇਰੀ ਮਾਸੀ ਨਹੀਂ, ਸਾਡੀ ਝਾਈ ਦੀ ਮਾਸੀ ਦਾ, ਝਾਈ ਦੀ ਭੈਣ ਦਾ, ਝਾਈ ਦੀ ਭੈਣ ਦਾ।
ਭੈਣ ਦਾ ਹੋਇਆ ਕਿ ਤੇ ਘਰ ਚੁੱਕ ਉਹਨੂੰ ਗੱਲ ਕਰ,
ਹਾਂ ਹਾਂ, ਹੈਲੋ, ਹਾਂਜੀ ਮਾਸੀ।
ਪੈਰੀ ਪੈਣਾ ਕਰ ਲਾ, ਨਹੀਂ ਤੈਨੇ ਵਿੱਚ।
ਆਹੋ ਠੀਕ ਹੈ, ਪੈਰੀ ਪੈਣਾ ਜੇ। ਕੀ ਹਾਲ ਚਾਲ ਜੇ, ਠੀਕ ਹੋ ਨਾ? ਝਾਈ ਨਾਲ ਗੱਲ ਕਰਨੀ, ਕਰਾ ਦੇਣੀ ਮੈਂ ਤੁਹਾਡੀ, ਕਰਾ ਦੇਣੀ। ਕੋਈ ਖਾਸ ਕੰਮ ਹੈ? ਕਰਾਨੀ ਕਰਾਨੀ, ਅੰਦਰ ਜਾ ਕੇ ਕਰਾਨੀ ਤੁਹਾਡੀ।
ਚੰਗਾ ਕੀਤਾ ਨਾ ਸਫਾਈਆਂ ਵਾਲੀ ਮੈਂ ਹਟਾ ਲਈ। ਹੁਣ ਵੇਖ ਆਪਣੇ ਲੋੜ ਨੂੰ ਆਪੇ ਹੀ ਕੰਮ ਕਰਦੀਆਂ ਨੇ ਤੇ ਨਾਲੇ ਮੇਰਾ ਦੋ ਹਜ਼ਾਰ ਰੁਪਇਆ ਵੀ ਬਚ ਗਿਆ। ਹਾਂ, ਉਹ ਕਹਿੰਦਾ ਮੈਨੂੰ ਤਾਂ ਇੰਨੀ ਖੁਸ਼ੀ ਹੋਈ।
ਝਾਈ ਜੀ, ਮਾਸੀ ਦਾ ਫੋਨ ਆਇਆ, ਗੱਲ ਕਰ ਲਓ।
ਮੈਂ ਤੇਰੀ ਮਾਸੀ ਨਾਲ ਨਹੀਂ ਗੱਲ ਗੁੱਲ ਕੋਈ ਵੀ ਕਰਨੀ।
ਉਹ ਮੇਰੀ ਮਾਸੀ ਦਾ ਨਹੀਂ ਆਇਆ, ਤੁਹਾਡੀ ਭੈਣ ਦਾ ਆਇਆ ਫੋਨ।
ਹੈ?
ਹਾਂ ਹਾਂਜੀ, ਗੱਲ ਕਰ ਲਓ।
ਮੇਰੀ ਭੈਣ ਦਾ ਫੋਨ ਆਇਆ? ਹੈਲੋ। ਹਾਂ ਭੈਣਾ, ਕੀ ਹਾਲ ਚਾਲ?
ਹੈਲੋ ਭੈਣੇ, ਕੀ ਹਾਲ ਈ?
ਠੀਕ ਠਾਕ ਹੈ?
ਲੈ ਗੱਜਣ ਡਈ ਪੂਰਾ ਮੈਂ ਕੇ।
ਹਾਂ ਆ ਆਹੋ ਤੇ ਹੋਰ ਭੈਣ ਕੀ ਕਰਾਂ, ਹੋਰ ਕੀ। ਤੂੰ ਸੁਣਾ ਆਪਣਾ, ਠੀਕ ਠਾਕ ਹਾਲ ਹੈ?
ਹਾਂ ਬੜਾ ਬੜਾ ਵਧੀਆ ਭੈਣੇ, ਬੜਾ ਵਧੀਆ। ਨੀ ਭੈਣੇ ਨੀ ਸਾਡੇ ਕਿਤੇ ਇੱਥੇ ਬੱਦਲ ਆਇਆ ਸਵੇਰੇ, ਹੁਣ ਤਰ੍ਹਾਂ ਸਾਰੀਆਂ ਪਾਥੀਆਂ ਭਿੱਜ ਗਈਆਂ ਮੇਰੀਆਂ।
ਅ- ਅੱਛਾ।
ਆਹੋ
ਨਹੀਂ ਭੈਣ, ਸਾਡੇ ਤੇ ਇੱਥੇ ਮੀਂਹ ਆਇਆ ਹੀ ਨਹੀਂ।
ਹਾਂ
ਇੱਥੇ ਤੇ ਸਾਡੇ ਆਇਆ ਹੀ ਨਹੀਂ ਬਿਲਕੁਲ ਹੀ ਮੀਂਹ। ਅਸੀਂ ਤੇ ਵੇਖਾ ਗਰਮੀ ਵਿੱਚ ਬੈਠੇ ਹੋਏ ਆ।
ਅੱਛਾ ਮੇਰੀ ਗੱਲ ਸੁਣ ਭੈਣੇ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ, ਤੂੰ ਹੈ ਭੋਲੀ ਦੀ ਭੋਲੀ ਆ।
ਹਾਂ।
ਮੇਰੀ ਗੱਲ ਸੁਣ, ਆ ਗੋਲਡੀ ਦੀ ਵਹੁਟੀ ਦਾ ਆਇਆ ਨੀ ਸੌਣ ਦਾ ਮਹੀਨਾ?
ਨਹੀਂ, ਹਜੇ ਤੇ ਨਹੀਂ ਆਇਆ।
ਲੈ ਭੈਣੇ, ਆ ਪਹਿਲਾ ਸੌਣ ਹੀ, ਸੋਮਵਾਰ ਪਹਿਲਾ ਸੌਣ ਸੀ ਉਹ, ਤੇ ਤੂੰ ਕਹਿ ਨਾ ਉਹਨਾਂ ਨੂੰ, ਤੇ ਨਾਲੇ ਮੇਰਾ ਸੂਟ ਵੀ ਮੰਗਵਾਵੀਂ, ਮਾਸੀ ਸੱਸ ਦਾ ਵੀ ਸੂਟ ਵਧੀਆ ਬਣਦਾ ਈ।
ਅੱਛਾ। ਅੱਛਾ।
ਆਹੋ।
ਆ ਤਾਂ ਕੋਈ ਗੱਲ ਨਹੀਂ ਗੀ, ਮੈਂ ਕਹਿ ਦਿੰਨੀ ਆ।
ਤੇ ਤੂੰ ਕਿਹਾ ਨਹੀਂ ਅਜੇ?
ਨਹੀਂ, ਹਜੇ ਮੈਂ ਕਿੱਥੇ ਕਿਹਾ ਵੈ। ਮੈਂ ਕਿਹਾ ਚੱਲ ਕੋਈ ਨਹੀਂ, ਹਜੇ ਥੋੜ੍ਹੇ ਦਿਨ ਹੈਗੇ ਹੀ ਨੇ, ਕੋਈ ਨਹੀਂ ਮੈਂ ਕਹਿ ਦਿੰਨੀ ਆ।
ਲੈ
ਉਹ ਕੋਈ ਗੱਲ ਨਹੀਂ ਕਿ ਮੈਂ ਅੱਜ ਹੀ ਕਹਿ ਦਿੰਨੀ ਆ।
ਭੈਣੇ, ਤੂੰ ਤਾਂ ਮੈਨੂੰ ਕਹਿੰਦੀ ਹੁੰਦੀ ਸੀ ਪਹਿਲੇ ਸੌਣ ਤੇ ਵਰਤ ਗੱਜਣਾ ਚਾਹੀਦਾ, ਤੇ ਹੁਣ?
ਹਮ। ਕਾ ਕੋਈ ਗੱਲ ਨਹੀਂ ਹੈਗੀ, ਉਹ ਸਾਰਾ ਮਹੀਨਾ ਤੇ ਜੇ ਹੈਗਾ ਨਾ ਸੌਣ ਦਾ, ਤੂੰ ਚਿੰਤਾ ਕਿਉਂ ਕਰਨ ਡਈ ਹੈ? ਆ ਜਾਣਗੇ, ਵੇਖੀ ਸਾਡੇ ਵੀ ਕੱਪੜੇ ਨਾਲ ਆਉਣਗੇ, ਸਭ ਕੁਝ ਸਾਡਾ ਆਏਗਾ।
ਨੀ ਭੈਣ ਨੀ ਭੈਣ ਨੀ ਭੈਣੇ, ਸੌਣ ਦਾ ਨਹੀਂ, ਇਹ ਤਾਂ ਉੱਠਣ ਦਾ ਵੇਲਾ ਈ। ਚੱਲ ਠੀਕ ਆ, ਮੇਰੀ ਨੂੰਹ ਤੁਰੀ ਆਣ ਡਈ, ਤੇ ਕਹਿ ਕੇ ਨਾ ਤੇ ਮੰਗਵਾ ਲਵੀਂ ਚੰਗਾ ਸੌਣ ਦਾ ਮਹੀਨਾ, ਤੇ ਖੀਰ ਪੂੜੇ ਨਾਲ ਉਹਨਾਂ ਨੂੰ ਕਵੀਂ।
ਹਾਂ। ਆਹੋ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਹੀਂ ਨਾ ਲੈ, ਵੇਖ ਪਤੀਲਾ ਭਰ ਕੇ ਵੇਖ ਖੀਰ ਦਾ ਆਂਦਾ ਇੱਧਰ।
ਨੀ ਪਤੀਲਾ ਨੀ, ਬਾਲਟੀ ਮੰਗਵਾ। ਚੱਲ ਠੀਕ ਆ, ਠੀਕ ਆ, ਆ ਗਈ।
ਆਹੋ ਹੈ। ਆਹ ਹਾਂ, ਤੇ ਕੋਈ ਗੱਲ ਨਹੀਂ ਗੀ, ਪੰਜ ਸੱਤ ਕਿੱਲੋ ਪੂੜੇ, ਹਾਂ ਪੂੜੇ ਪੂੜੇ ਵੀ ਮੰਗਾ ਲਾਂਗੀ। ਹਾਂ ਚੱਲ ਠੀਕ ਹੈ, ਠੀਕ। ਹਾਂ ਹਾਏ, ਮੈਨੂੰ ਮੈਨੂੰ ਤੇ ਯਾਦ ਹੀ ਨਹੀਂ ਹੈਗਾ ਸਾਉਣ ਦਾ ਮਹੀਨਾ। ਕਿਰਨ,
ਹਾਂਜੀ ਦਾਦੀ ਜੀ।
ਆ ਜਰਾ ਬਾਹਰ ਆ ਇੱਕ ਮਿੰਟ ਧੀਏ।
ਆਈ ਆਈ।
ਹਾਂ ਹਾਂ।
ਹਾਂਜੀ ਦਾਦੀ ਜੀ।
ਧੀਏ, ਕੀ ਹਾਲ ਚਾਲ ਈ? ਠੀਕ ਠਾਕ ਹੈ?
ਹਾਂ ਹਾਂਜੀ ਦਾਦੀ ਜੀ, ਮੈਂ ਤੇ ਠੀਕ ਆ।
ਹਾਂ, ਹੋਰ ਸੁਣਾ, ਪਰਿਵਾਰ ਸਾਰਾ ਠੀਕ ਠਾਕ ਹੈ?
ਪਰਿਵਾਰ?
ਹਾਂ ਧੀਏ, ਤੇਰਾ ਜਿਹੜਾ ਉੱਧਰਲਾ ਪਰਿਵਾਰ ਸਾਰਾ ਠੀਕ ਠਾਕ ਹੈਗਾ?
ਹਾਂਜੀ ਦਾਦੀ, ਉਹ ਵੀ ਸਾਰੇ ਵਧੀਆ।
ਅੱਛਾ।
ਕੀ ਹੋਇਆ ਦਾਦੀ?
ਹਾਏ ਹਾਏ, ਕੁਛ ਨਹੀਂ, ਚੱਲ ਧੀਏ ਇੱਥੇ ਬੈਠ ਤਾਂ ਸਹੀ।
ਹਾਂਜੀ।
ਹਾਂ, ਹੋਰ ਸੁਣਾ, ਸਭ ਰਾਜੀ ਬਾਜੀ ਨੇ? ਅੱਛਾ, ਫਿਰ ਅੱਜ ਫਿਰ ਕੀ ਬਣਾਉਣਾ?
ਕੀ ਬਣਾਣਾ? ਜੋ ਤੁਸੀਂ ਕਹੋਗੇ ਬਣਾ ਦਾਂਗੀ।
ਹਾਂ। ਹਾਏ ਨਹੀਂ ਧੀਏ, ਅੱਜ ਤੂੰ ਜੋ ਬਣਾਏਂਗੀ ਅਸੀਂ ਖਾ ਲਾਂਗੇ।
ਅੱਛਾ।
ਹਾਂ, ਅੱਜ ਤੂੰ ਜੋ ਬਣਾਉਣਾ ਨਾ, ਅੱਜ ਅਸੀਂ ਸਾਰਿਆਂ ਨੇ ਉਹੀ ਕੁਝ ਖਾਣਾ ਹੈ। ਕਿਰਨ, ਅੱਜ ਤੂੰ ਜੋ ਖਾਣਾ ਨਾ, ਤੇ ਮੈਂ ਤੈਨੂੰ ਅੱਜ ਬਣਾ ਕੇ ਦਿੰਨੀ ਆ, ਤੂੰ ਦਾਦੀ ਦੇ ਹੱਥਾਂ ਦਾ ਖਾ ਕੇ ਵੇਖੀ।
ਤੁਸੀਂ ਬਣਾਉਣਾ ਵਾ?
ਹਾਂ, ਮੈਨੂੰ ਕੀ ਹੈ, ਮੈਂ ਬਣਾ ਦਿੰਨੀ ਆ।
ਨਹੀਂ, ਉਹ ਗੱਲ ਤੇ ਠੀਕ ਆ ਦਾਦੀ, ਤੁਹਾਨੂੰ ਕੀ ਹੋ ਗਿਆ ਅੱਜ? ਤੁਸੀਂ ਠੀਕ ਤੇ ਜੇ?
ਹਾਂ, ਮੈਂ ਠੀਕ ਹੋ ਗਈ, ਮੈਨੂੰ ਕੀ ਹੋਇਆ ਆ ਵੈ?
ਚਲੋ ਠੀਕ ਆ ਦਾਦੀ।
ਹਾਂ ਅੱਛਾ, ਮੈਂ ਕਿਰਨ, ਤੇਰੀ ਮੰਮੀ ਹੋਣਾ ਨੇ ਕਦੋਂ ਆਉਣਾ ਵੈ?
ਕਿਉਂ, ਕੀ ਹੋਇਆ ਦਾਦੀ ਜੀ? ਮੰਮੀ ਉਹਨਾਂ ਨੇ ਕੀ ਕਰਨ ਆਣਾ?
ਹਾਏ ਹਾਏ, ਮੈਂ ਕਿਹਾ ਉਹਨਾਂ ਨੇ ਆਉਣਾ ਤੇ ਆਪਾਂ ਕੋਈ ਚੀਜ਼ ਵਸਤੂ ਕੋਈ ਬਾਜ਼ਾਰੋਂ ਕੋਈ ਚੀਜ਼ ਲਿਆਉਣੀ ਕਰਨੀ ਹੈ ਤੇ ਆਪਾਂ ਲੈ ਆਈਏ ਜਾ ਕੇ।
ਪਰ ਉਹਨਾਂ ਨੇ ਆਣਾ ਕੀ ਕਰਨਾ, ਮੈਨੂੰ ਇਹ ਗੱਲ ਨਹੀਂ ਸਮਝ ਆਈ।
ਹਾਏ ਹਾਏ ਧੀਏ, ਆਹ ਸਾਉਣ ਦਾ ਮਹੀਨਾ ਜੋ ਹੋਇਆ।
ਤੇ ਫੇਰ ਦਾਦੀ ਜੀ?
ਤੇ ਫਿਰ ਤੈਨੂੰ ਪਤਾ ਵੀ ਸਾਉਣ ਦੇ ਮਹੀਨੇ 'ਚ ਮਾਂ ਬਾਪ ਆਉਂਦੇ ਹੀ ਨੇ ਧੀਆਂ ਨੂੰ ਦੇਣ ਵਾਸਤੇ ਵੀ।
ਮੈਨੂੰ ਤੇ ਇਸ ਬਾਰੇ ਕੁਝ ਪਤਾ ਨਹੀਂ ਹੈ।
ਨਹੀਂ ਪਤਾ? ਫਿਰ ਮੈਂ ਤੈਨੂੰ ਦੱਸਦੀ ਆ ਮੈਂ ਕੀ ਕੁਛ ਆਣਾ।
ਹਾਂਜੀ।
ਧੀਏ, ਤੇਰੀ ਸੱਸ ਜੇ ਤੈਨੂੰ ਕੁਛ ਕਹਿ ਦੇਗੀ ਜਾਂ ਚਾਚੀ ਸੱਸ ਤੈਨੂੰ ਤੈਨੂੰ ਕੁਛ ਕਹਿ ਦੇਗੀ, ਤੇ ਇਸ ਕਰਕੇ ਨਾ ਮੈਂ ਤੈਨੂੰ ਪਹਿਲਾਂ ਸਮਝਾਉਣ ਲੱਗੀ ਆ, ਤੇ ਤੂੰ ਗੁੱਸਾ ਨਾ ਕਰੀ ਕਿਸੇ ਗੱਲ ਦਾ।
ਦੱਸੋ ਦਾਦੀ ਜੀ।
ਹਾਂ, ਮੈਂ ਤੈਨੂੰ ਤਾਂ ਕਹਿੰਦੀ ਪਈ ਆ ਕਿ ਇਹਨਾਂ ਦਾ ਜਿਹੜਾ ਸਾਉਣ ਦਾ ਮਹੀਨਾ ਹੁੰਦਾ ਨਾ, ਉਹ ਪੇਕਿਆਂ ਨੇ ਹਰ ਇੱਕ ਚੀਜ਼ ਦੇਣੀ ਹੁੰਦੀ ਹੈ।
ਪਰ ਇਸ ਮਸਲੇ 'ਚ ਕੋਈ ਮੇਰੀ ਮੈਨੂੰ ਤੇ ਪਤਾ ਨਹੀਂ ਆ। ਤੇ
ਜੇ ਤੈਨੂੰ ਨਹੀਂ ਨਾ ਪਤਾ ਤੇ ਮੈਂ ਤੈਨੂੰ ਦੱਸਦੀ ਆ ਕੀ ਕੀ ਹੋਣਾ ਚਾਹੀਦਾ। ਸਾਡੇ ਸਾਰੇ ਟੱਬਰ ਦੇ ਕੱਪੜੇ, ਸਾਰੇ ਜਾਣਿਆਂ ਦੇ ਕੱਪੜੇ, ਤੇ ਜਿਹੜਾ ਮਾਸੀ ਦਾ ਸੂਟ ਹੈ ਨਾ, ਉਹ ਵਧੀਆ ਲਾਣਾ ਹੈ, ਸਭ ਤੋਂ ਵਧੀਆ।
ਪਰ ਮਾਸੀ ਦੇ ਦੂਸਰੇ ਘਰ ਆ, ਉਹਦਾ ਸੂਟ ਕਾਹਤੋਂ ਲੱਗਣਾ?
ਆ ਨਹੀਂ ਧੀਏ, ਬੰਦੇ ਸਾਡੇ ਤੇ ਲੈਂਦੇ ਨੇ, ਤੇ ਨਾਲੇ ਕੀ ਨਾ ਲੈਂਦੇ ਨੇ ਇਹ ਇੱਕ ਬਾਲਟੀ ਖੀਰ ਦੀ।
ਬਾਲਟੀ ਕਿਉਂ, ਲੰਗਰ ਲਾਣਾ ਚਾਹੀ?
ਹਾਂ। ਆਏ ਹਾਏ, ਲੰਗਰ ਤੇ ਨਹੀਂ ਲਾਣਾ ਧੀਏ, ਫੇਰ ਕੋਈ ਵੀ ਤੈਨੂੰ ਪਤਾ ਆਂਢ ਗੁਆਂਢ, ਸੁੱਖ ਨਾਲ ਤੇਰਾ ਪਹਿਲਾ ਸੌਣ ਹੈਗਾ ਵੈ।
ਹੂੰ।
ਨਾਲ ਪੂੜੇ ਵੀ ਪੰਜ ਸੱਤ ਕਿੱਲੋ ਪੂੜੇ ਵੀ ਲੈ ਕੇ ਆਵੀਂ, ਨਾਲੇ ਉਹਨਾਂ ਨੂੰ ਕਹਿ ਦੀ, ਤੇ ਨਾਲੇ ਜਿਹੜਾ ਤੇਰਾ ਹਾਰ ਸ਼ਿੰਗਾਰ ਜਿਹੜਾ ਸਭ ਕੁਛ ਹੈ, ਉਹ ਸਭ ਕੁਛ ਲੈ ਕੇ ਆਉਣਾ। ਚੂੜੀਆਂ ਕੀ, ਗਲ ਦੀਆਂ ਕੀ, ਹਰ ਇੱਕ ਚੀਜ਼। ਮੇਰਾ ਮਤਲਬ ਆਪਣੀ ਮੰਮੀ ਨੂੰ ਕਹਿ ਛੱਡੀ।
ਅੱਛਾ।
ਹਾਂ।
ਚਲੋ ਠੀਕ ਆ, ਮੈਂ ਕਹਿ ਦਾਂਗੀ। ਪਰ ਸੋਣ ਕੱਲਾ ਪੇਕਿਆਂ ਦਾ ਹੀ ਹੁੰਦਾ ਕਿ ਸਹੁਰੇ ਵਾਲੇ ਵੀ ਨੂੰਹ ਨੂੰ ਕੁਛ ਦਿੰਦੇ ਆ?
ਹਾਏ ਹਾਏ ਧੀਏ, ਉਹਨਾਂ ਦਾ ਹੀ ਹੁੰਦਾ ਵੈ ਸਭ ਕੁਛ।
ਚਲੋ ਠੀਕ ਆ।
ਹਾਂ ਧੀਏ, ਤੈਨੂੰ ਪਤਾ ਨਾ ਤੇਰਾ ਘਰ ਵਾਲਾ ਵਧੀਆ ਕੰਪਨੀ ਦੇ ਕੱਪੜੇ ਪਾਉਂਦਾ ਈ।
ਹਾਂਜੀ ਦਾਦੀ, ਪਤਾ ਮੈਨੂੰ, ਬ੍ਰਾਂਡਡ ਕੱਪੜੇ ਪਾਉਂਦੇ ਆ ਮੇਰੇ ਹੀ ਘਰ ਵਾਲਾ।
ਹਾਂ ਹਾਂ ਹਾਂ, ਬਸ ਠੀਕ ਹੈ, ਉਹੋ ਜਿਹੇ ਲੈ ਕੇ ਆਵੀਂ।
ਮੰਮੀ ਨੂੰ ਕਰਦੀ ਆ ਫੋਨ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ, ਕੀ ਹਾਲ ਆ ਤੁਹਾਡਾ? ਹਾਂਜੀ ਹਾਂਜੀ, ਮੇਰਾ ਤੇ ਵਧੀਆ, ਤੁਸੀਂ ਆਪਣਾ ਸੁਣਾਓ? ਹਾਂਜੀ, ਵਧੀਆ ਸਾਰੇ। ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹੋ ਸਾਰਾ ਸਮਾਨ ਇੱਥੇ ਹੀ ਰੱਖਿਆ ਹੋਇਆ ਵਾ। ਚੱਲ ਫੋਨ ਤੇ ਪਹਿਲਾਂ ਚਾਰਜਿੰਗ ਤੇ ਲਾਵਾਂ। ਦਾਦੀ ਨਾ ਆਪਣਾ ਫੋਨ ਇੱਥੇ ਹੀ ਛੱਡ ਗਏ, ਇੱਥੇ ਰੱਖ ਦਿੰਨੀ। ਆ ਬੈਲ ਵੱਜਣ ਦੀ ਆ, ਬਾਹਰ ਕੌਣ ਆ? ਇਹ ਤੇ ਭਾਬੀ ਲੱਗਣ ਦੇ ਆ। ਲੈ ਭਾਬੀ ਆਏ ਆ। ਭਾਬੀ ਤੁਸੀਂ?
ਹੋਰ ਕਿਰਨ, ਕੀ ਹਾਲ ਈ?
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਮੈਂ ਤੇ ਵਧੀਆ, ਤੇ ਇਕੱਲੇ ਆਏ ਜੇ?
ਹੋਰ ਕੱਲੀ ਆਈ ਮੈਂ ਆ।
ਤੇ ਵੀਰਾ?
ਉਹ ਵੀ ਘਰ ਨਹੀਂ ਹੈਗੇ ਤੇ ਮੈਂ ਸੋਚਿਆ ਚਲ ਮੈਂ ਹੋਈ ਆਵਾਂ, ਫੋਨ ਆਉਣ ਦਿਆ ਹੀ ਤੇਰਾ।
ਚਲੋ ਆਓ ਅੰਦਰ। ਆ ਜਾਓ, ਆ ਜਾਓ ਭਾਬੀ ਜੀ, ਆ ਜਾਓ, ਬੈਠੋ।
ਹੋਰ ਸੁਣਾ ਕਿਰਨ, ਠੀਕ ਹੈ?
ਹਾਂਜੀ ਮੈਂ ਠੀਕ ਆ। ਮੈਂ ਪਹਿਲਾਂ ਪਾਣੀ ਲੈ ਕੇ ਆਨੀ ਤੁਹਾਡੇ ਵਾਸਤੇ।
ਹਾਂ, ਪਾਣੀ ਪਿਆ ਦੇ ਮੈਨੂੰ, ਗਰਮੀ ਬੜੀ ਆ।
ਮੈਂ ਇੱਕ ਮਿੰਟ 'ਚ। ਹਾਂਜੀ ਹਾਂਜੀ, ਇੱਕ ਮਿੰਟ ਮੈਂ ਆਈ। ਹੈਲੋ ਭਾਬੀ ਜੀ।
ਗਰਮੀ ਬੜੀ ਕਿਰਨ।
ਬਹੁਤ ਜ਼ਿਆਦਾ ਗਰਮੀ ਆ। ਤੁਸੀਂ ਇਹ ਦੱਸੋ, ਤੁਸੀਂ ਖਾਓਗੇ ਕੀ?
ਹੂੰ ਕੁਛ ਨਹੀਂ ਖਾਣਾ, ਬੰਨੇ ਅਜੇ ਦੱਸ ਦਿੰਨੀ ਮੈਂ ਕੀ ਖਾਣਾ।
ਬਹਿ ਤੇ ਜਾਂਦੇ ਆ, ਤੇ ਤੁਸੀਂ ਮੈਨੂੰ ਪਹਿਲਾਂ ਨਹੀਂ ਦੱਸਿਆ ਤੁਸੀਂ ਆਂਦੇ ਜੇ।
ਬਸ ਅਚਾਨਕ ਬੈਠੀ ਸਾਂ, ਬੈਠੇ ਬੈਠੇ ਸਲਾਹ ਬਣ ਗਈ, ਮੰਮਾ ਕਹਿੰਦੇ ਜਾ ਤੂੰ ਹੋਇਆ।
ਤੁਹਾਨੂੰ ਪਤਾ, ਤੁਸੀਂ ਮੈਨੂੰ ਪਹਿਲਾਂ ਦੱਸ ਦੇਣਾ ਤੇ ਮੈਂ ਮੰਮੀ ਹੋਣਾ ਨੂੰ ਰੋਕ ਲੈਣਾ ਸੀ। ਤੁਸੀਂ ਵੇਖਣ ਦੇ ਹੋਣੇ ਘਰ ਖਾਲੀ ਖਾਲੀ ਲੱਗਣ ਦਿਆ।
ਆ ਮੈਂ ਵੇਖਣ ਨਹੀਂ, ਕੋਈ ਨਜ਼ਰ ਨਹੀਂ ਆਉਂਦੇ, ਕਿੱਥੇ ਗਏ ਮੰਮੀ ਹੋਣੀ?
ਉਹ ਨਾ ਅੱਗੇ ਨਾ ਸਾਡੇ ਹੈਗੇ ਆ ਗਵਾਂਢੀ, ਉਹਨਾਂ ਦੇ ਕੀਰਤਨ ਹੈਗਾ ਸੀਗਾ ਤੇ ਉਹ ਤੇ ਮੇਰੀ ਤਬੀਅਤ ਥੋੜ੍ਹੀ ਠੀਕ ਨਹੀਂ ਹੈਗੀ, ਤੇ ਝਾਈ ਜੀ ਕਹਿੰਦੇ ਚੱਲ ਤੂੰ ਘਰ ਰਹਿ ਤੇ ਬਾਕੀਆਂ ਨੂੰ ਮੈਂ ਨਾਲ ਲੈ ਜੰਨੀ ਆ, ਤੇ ਉਹ ਨਾਲ ਸਾਰੇ ਚੱਲ ਗਏ ਆ।
ਅੱਛਾ ਅੱਛਾ, ਤਾਂ ਹੀ ਉੱਥੇ ਆਵਾਜ਼ ਆਉਂਦੀ ਕੀਰਤਨ ਦੀ। ਚਲੋ ਕੋਈ ਗੱਲ ਨਹੀਂ। ਹੋਰ ਸੁਣਾ, ਠੀਕ ਠਾਕ ਹੈ ਤੂੰ?
ਹਾਂਜੀ ਹਾਂਜੀ ਭਾਬੀ ਜੀ, ਮੈਂ ਬਿਲਕੁਲ ਠੀਕ ਆ। ਤੇ ਮੈਂ ਨਾ ਤੁਹਾਡੇ ਫੇਵਰੇਟ ਸਮੋਸੇ ਆਰਡਰ ਕਰਦੀ ਆ। ਮੈਨੂੰ ਪਤਾ ਤੁਹਾਨੂੰ ਸਮੋਸੇ ਬੜੇ ਸਵਾਦ ਲੱਗਦੇ।
ਇਹ ਤੇ ਉਹ ਨਹੀਂ ਭੁੱਲੀ ਵੀ ਮੈਂ ਸਮੋਸੇ ਬੜੇ ਖਾਂਦੀ ਆ। ਚੱਲ ਕਰ ਦੇ ਆਰਡਰ, ਖਾਂਦੀ ਆ ਸਮੋਸੇ।
ਤੇ ਨਾਲ ਕੀ ਖਾਓਗੇ?
ਨਹੀਂ ਬਸ ਸਮੋਸੇ ਮੰਗਾ, ਹੋਰ ਨਹੀਂ ਮੈਂ ਕੁਛ ਖਾਣਾ ਹੈਗਾ।
ਚਲੋ ਠੀਕ ਆ। ਤੇ ਵੀਰੇ ਨੂੰ ਨਾਲ ਲੈ ਆਂਦੇ, ਤੁਸੀਂ ਇਕੱਲੇ ਆ ਗਏ ਜੇ।
ਵੀਰਾ ਤੇਰਾ ਘਰ ਨਹੀਂ ਹੈਗਾ ਤੇ ਮੰਮੀ ਠੀਕ ਨਹੀਂ ਹੈਗੀ। ਮੰਮੀ ਕਹਿੰਦੇ ਫੋਨ ਆਉਣ ਡਿਆ ਕੁੜੀ ਦਾ ਤੇ ਜਾ ਹੋਇਆ, ਤਾਂ ਕਰਕੇ ਮੈਂ ਆਈ ਆ।
ਅੱਛਾ, ਮੰਮੀ ਨੇ ਤੁਹਾਨੂੰ ਦੱਸਿਆ ਮੇਰਾ ਫੋਨ ਆਇਆ ਸੀ?
ਤੇ ਹੋਰ ਮੈਨੂੰ ਦੱਸਿਆ, ਇਸੇ ਕਰਕੇ ਤੇ ਮੈਨੂੰ ਭੇਜਿਆ ਵਾ।
ਅੱਛਾ, ਕੀ ਕਹਿੰਦੇ ਸੀ ਮੰਮੀ?
ਕਹਿਣਾ ਕੀ ਸੀ, ਸਾਨੂੰ ਪਤਾ ਤਾਂ ਹੈ ਹੀ ਸਾਵਣ ਦਾ ਤਿਉਹਾਰ ਤੈਨੂੰ ਦੇਣ ਆਉਣਾ ਵਾ, ਪਰ ਤੂੰ ਪਹਿਲਾਂ ਹੀ ਫੋਨ ਕਰ ਦਿੱਤਾ ਸਾਨੂੰ।
ਹਾਂਜੀ ਮੈਂ ਕਿਹਾ ਕਿਤੇ ਤੁਹਾਨੂੰ ਯਾਦ ਨਾ ਭੁੱਲ ਜਾਵੇ।
ਲੈ ਸ਼ਦੈਣੇ, ਇਹ ਕੀ ਗੱਲ ਕਰਦੀ ਆ? ਯਾਦ ਭੁੱਲ ਜੇ, ਸਾਨੂੰ ਭੁੱਲ ਸਕਦੀ ਤੂੰ? ਪਤਾ ਵਾ। ਆ ਵੇਖ, ਆ ਲੈ ਕੇ ਆਈ ਹਾਂ ਕੱਪੜੇ ਸਾਰਿਆਂ ਦੀ, ਵਿੱਚ ਤੇਰੀ ਮਾਸੀ ਦੇ, ਸਾਰਿਆਂ ਦੇ, ਜਿੰਨਾ ਜਿੰਨਾ ਦੇ ਤੂੰ ਕਿਹਾ ਸੀ।
ਅੱਛਾ, ਮਾਸੀ ਦੇ ਵੀ ਲੈਣ ਦੇ?
ਤੇ ਹੋਰ ਆ ਫੜ ਸ਼ਗਨ, ਆ ਵੀ ਫੜ।
ਭਾਬੀ, ਜ਼ਿਆਦਾ ਸਮਾਨ ਨਹੀਂ ਲੈ ਆਏ ਤੁਸੀਂ?
ਜ਼ਿਆਦਾ ਕਾਹਦਾ ਵਾ? ਆ ਫੜ। ਹਾਂ। ਜਿੰਨਾ ਤੂੰ ਕਿਹਾ ਉਹਦੇ ਤੋਂ ਜ਼ਿਆਦਾ ਹੀ ਕੀਤਾ। ਆ ਜਿਹੜਾ ਤੂੰ ਕਹਿੰਦੀ ਆ ਖੀਰ ਵਗੈਰਾ ਪੂੜੇ, ਉਹਦਾ ਤੂੰ ਨਾ ਆਪ ਹੀ ਲੈ ਆਈ। ਆ ਪੈਸੇ ਰੱਖ, ਮੰਮੀ ਨੇ ਪੈਸੇ ਭੇਜ ਦਿੱਤੇ ਆ। ਠੀਕ ਹੈ ਨਾ ਹੁਣ?
ਹਮ, ਹਾਂਜੀ ਭਾਬੀ, ਪਰ ਮੈਨੂੰ ਇਸ ਤਰ੍ਹਾਂ ਲੱਗਣ ਦਿਆ ਵਾ ਤੁਸੀਂ ਬਹੁਤ ਹੀ ਜ਼ਿਆਦਾ ਕਰ ਲਿਆ। ਭਾਬੀ, ਆਹ ਗੋਲਡ ਵੀ ਜ਼ਿਆਦਾ ਨਹੀਂ ਹੋ ਗਿਆ?
ਸ਼ਦੈਣੇ, ਆਪ ਤੇ ਤੂੰ ਕਿਹਾ ਸੀ, ਜਿਹੜਾ ਜਿਹੜਾ ਸਮਾਨ ਕਿਹਾ ਉਹ ਲੈ ਕੇ ਆਈ ਆ। ਨਾਲੇ ਮੈਨੂੰ ਲੱਗਦਾ ਐਡੀ ਤੂੰ ਸਿਆਣੀ ਨਹੀਂ ਹੋ ਗਈ, ਪਹਿਲਾ ਤੇਰਾ ਸਾਵਨ ਆ ਤੇ ਤੂੰ ਇੰਨੇ ਸਮਾਨ ਵੱਲੋਂ ਕਹਿ ਦਿੱਤਾ। ਤੈਨੂੰ ਤੇਰੇ ਸਹੁਰੇ ਵਾਲੇ ਤੇ ਨਹੀਂ ਕੋਈ ਕਹਿੰਦਾ?
ਨਹੀਂ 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 ਭਾਬੀ ਜੀ, ਉਹ ਨਾ ਆਫਿਸ ਦੇ ਵਿੱਚ ਸਾਰੇ ਜਣੇ ਗੱਲਾਂ ਕਰਦੇ ਸੀ ਤੇ ਮੈਂ ਉਹ- ਉਹਨਾਂ ਤੋਂ ਸੁਣੀ ਆ ਤੇ ਫਿਰ ਮੈਂ ਮੰਮੀ ਨੂੰ ਫੋਨ ਕਰਤਾ ਨਾਲ ਹੀ।
ਕਿਰਨ, ਤੈਨੂੰ ਤੇ ਝੂਠ ਵੀ ਨਹੀਂ ਬੋਲਣਾ ਆਉਂਦਾ। ਮੈਨੂੰ ਤੂੰ ਦੱਸ, ਤੇਰੇ ਨਾਲ ਠੀਕ ਰਹਿੰਦੇ ਆ ਨਾ ਤੇਰਾ ਸਹੁਰਾ ਪਰਿਵਾਰ? ਕੁਛ ਕਹਿੰਦੇ ਤੇ ਨਹੀਂ ਹੈਗੇ?
ਨਹੀਂ ਨਹੀਂ ਭਾਬੀ, ਸਾਰੇ ਬਹੁਤ ਚੰਗੇ ਆ। ਕੀ ਕਹਿਣਾ ਇਹਨਾਂ ਨੇ, ਸਾਰੇ ਬਹੁਤ ਵਧੀਆ ਰਹਿੰਦੇ ਮੇਰੇ ਨਾਲ।
ਮੈਨੂੰ ਤੇ ਲੱਗਦਾ ਕੋਈ ਗੱਲਬਾਤ ਜ਼ਰੂਰ ਹੈਗੀ ਆ ਜਿਹੜੀ ਤੂੰ ਇੰਨੇ ਸਮਾਨ ਦੀ ਕਿਹਾ ਮੈਨੂੰ।
ਨਹੀਂ ਨਹੀਂ ਭਾਬੀ, ਤੁਸੀਂ ਗਲਤ ਸੋਚਣ ਦੇ ਜੇ, ਇਸ ਤਰ੍ਹਾਂ ਦੇ ਨਹੀਂ ਉਹ ਹੈਗੇ।
ਵਾਹ, ਕਿਹਾ ਤੇਰੇ ਸਹੁਰਿਆਂ ਨੇ ਤਾਂ ਹੀ ਤੂੰ ਸਾਨੂੰ ਸੁਣਾ ਦਿੱਤਾ। ਕੀ ਕਰਨਾ, ਤੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ, ਐਵੇਂ ਮੰਗਵਾਈ ਜਾਂਦੀ ਮੰਗਵਾਈ ਜਾਂਦੀ ਆ।
ਭਾਬੀ, ਮੈਂ ਤੁਹਾਨੂੰ ਕੀ ਦੱਸਾਂ, ਉਹ ਕਿਹਾ ਤੇ ਇਹਨਾਂ ਨੇ ਹੀ ਆ ਮੈਨੂੰ ਸਾਰਾ ਕੁਛ ਕਿ ਆਪਣੇ ਪੇਕਿਆਂ ਨੂੰ ਫੋਨ ਕਰ ਤੇ ਕਹਿ ਦੇ ਆਹ ਕੁਛ ਲੈ ਆਈ, ਪਰ ਮੈਂ ਵੀ ਕੀ ਕਰਦੀ, ਮੈਂ ਵੀ ਮਜਬੂਰ ਸੀ।
ਹੁਣ ਮੇਰੀ ਗੱਲ ਵੀ ਨਹੀਂ ਧਿਆਨ ਨਾਲ ਸੁਣਨ ਦੀ, ਪਤਾ ਨਹੀਂ ਕਿਹੜੀ ਸੋਚੇ ਪਈ ਆ। ਕਿਰਨ, ਕੀ ਹੋ ਗਿਆ ਵਾ? ਮੈਂ ਤੈਨੂੰ ਇੰਨਾ ਕੁਝ ਬੋਲ ਦਿੱਤਾ ਵਾ, ਹੁਣ ਤੇ ਤੂੰ ਗੁੰਗੀ ਬਣ ਗਈ ਆ। ਕੋਈ ਗੱਲ ਹੈਗੀ ਤੇ ਮੈਨੂੰ ਦੱਸ ਦੇ।
ਨਹੀਂ ਨਹੀਂ, ਉਹ ਬਾਹਰ ਨਾ ਆਰਡਰ ਵਾਲਾ ਆ ਗਿਆ, ਮੈਂ ਸਮੋਸੇ ਮੰਗਾਏ ਸੀ ਨਾ। ਤੁਸੀਂ ਬੈਠੋ, ਮੈਂ ਇੱਕ ਮਿੰਟ ਲੈ ਕੇ ਆਨੀ।
ਅਰਸ਼ਦੈਨ, ਮੈਨੂੰ ਪਤਾ ਵਾ ਕਿਰਨ, ਜੋ ਤੂੰ ਸੋਚਣ ਨਹੀਂ ਆ, ਮੈਂ ਜਾਣਨੀ ਆ ਤੈਨੂੰ। ਉਦੋਂ ਕਿਹਾ ਸੀ ਤੈਨੂੰ ਇੱਥੇ ਨਾ ਵਿਆਹ ਕਰਾ, ਇੱਥੇ ਤੇਰੀਆਂ ਤਿੰਨ ਤਿੰਨ ਸੱਸਾਂ ਹੀ, ਪਰ ਨਹੀਂ ਭਾਬੀ, ਮੈਨੂੰ ਤੇ ਉਹੀ ਮੁੰਡਾ ਪਸੰਦ ਆ, ਜਿਵੇਂ ਹੋਰ ਕੋਈ ਇਹਨੂੰ ਮੁੰਡਾ ਹੀ ਨਹੀਂ ਮਿਲਣਾ। ਤੇ ਜਿਹੜੀ ਦਾਦੀ ਆ ਇਹ ਤੇ ਪੂਰੀ ਵੱਢਣ ਜੋਗੀ ਆ। ਕੁੜੀ ਸਾਡੀ ਅੱਧੀ ਕਰ ਦਿੱਤੀ ਫੜ ਕੇ।
ਚਲੋ ਹੁਣ ਕਿਰਨ, ਮੈਂ ਜਾਨੀ ਆ।
ਉਹ ਬਹਿ ਜਾਓ ਭਾਬੀ, ਮੈਂ ਤੇ ਸੋਚਣ ਦੀ ਕੁਛ ਹੋਰ ਖਾਣੇ ਆਪਾਂ ਮੰਗਾ ਕੇ।
ਬਸ ਮੈਂ ਨਾ ਅੱਗੇ ਸਮੋਸੇ ਦੀ ਥਾਂ ਹੁਣੇ ਦੋ ਖਵਾ ਦਿੱਤੇ ਤੂੰ ਮੈਨੂੰ।
ਲੈ, ਚਾਹ ਤੁਸੀਂ ਪੀਤੀ ਨਹੀਂ ਆ।
ਹਾਏ, ਪੀਤੀ ਤੇ ਵਜਾ।
ਚਲੋ ਠੀਕ ਆ, ਹੁਣ ਫੇਰ ਆਓਗੇ ਨਾ, ਸਾਰਿਆਂ ਨੂੰ ਨਾਲ ਲੈ ਕੇ ਆਣਾ।
ਆਹੋ ਠੀਕ ਹੈ, ਨਾਲੇ ਮੈਂ ਕਿ ਤੇਰੇ ਮੰਮੀ ਹੁਣੀ ਆ ਜਾਣਗੇ ਨਾ, ਫਿਰ ਆਵਾਂਗੇ ਕਿਸੇ ਦਿਨ।
ਚਲੋ।
ਠੀਕ ਹੈ ਨਾ, ਜਦੋਂ ਸਾਰੇ ਹੋਣਗੇ ਘਰ।
ਚਲੋ ਠੀਕ ਹੈ ਭਾਬੀ ਜੀ।
ਚਲ ਠੀਕ, ਚਲ ਠੀਕ ਹੈ, ਬਾਏ।
ਚਲੋ ਠੀਕ ਹੈ ਭਾਬੀ ਜੀ।
ਬਾਏ।